ਸਿੰਘ ਤੇਰੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਭਗਤ ਸਿੰਘ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜ਼ਿੰਦਾਬਾਦ।
भारत माता की जय।
आजादी को बहने निकले दीवानों की टोलियां, आजादी को बहने निकली दीवानों की टोलियां। कट जाएंगे, मिट जाएंगे, हो जाएंगे होलियां। कट जाएंगे, मिट जाएंगे, खेल जाएंगे होलियां। आज उसी को पहन के निकला, आज उसी को पहन के निकला हम मस्तों का टोला। मेरा रंग दे बसंती चोला, माए रंग दे बसंती चोला। मेरा रंग दे, मेरा रंग दे, मेरा रंग दे बसंती चोला, माए रंग दे बसंती चोला।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਵੰਦੇ ਮਾਤਰਮ! ਵੰਦੇ ਮਾਤਰਮ! ਵੰਦੇ ਮਾਤਰਮ! ਵੰਦੇ ਮਾਤਰਮ! ਇਨਕਲਾਬ ਮਾਤਰਮ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ!
ਬੇਟਾ, ਤੂੰ ਪਾਸੇ ਹੋ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਮੋਰਚਾ ਖੋਲ੍ਹਿਆ ਸੀਗਾ ਪੰਜਾਬ ਦੇ ਯੁਵਾ ਸ਼ਕਤੀ ਨੂੰ ਨਾਲ ਲੈ ਕੇ। ਦੇਖੋ, 4 ਦਿਨ ਪਹਿਲੇ ਅਸੀਂ ਸ਼੍ਰੀ ਸਰਦਾਰ ਭਗਵੰਤ ਸਿੰਘ ਜੀ ਦੀ, ਸਰਦਾਰ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਆਪਾਂ ਜਿਹੜੀ ਇੱਥੇ ਸਟੈਚੂ ਬਣਿਆ, ਉੱਤੇ ਅਸੀਂ ਗਏ ਸੀਗੇ ਔਰ ਅਸੀਂ ਉੱਥੇ ਜਾ ਕੇ ਦੇਖਿਆ ਕਿ 6 ਮਹੀਨੇ ਹੋ ਗਏ, ਸਰਕਾਰ ਕੋਲ ਹਰ ਕੰਮ ਲਈ ਟਾਈਮ ਹੈਗਾ, ਪਰ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਜਿਹੜੀ ਮੂਰਤੀ ਹੈ, ਜਿਹੜੀ ਉੱਥੇ ਸਟੈਚੂ ਬਣਿਆ, ਉਹਦੇ ਅਨਾਵਰਨ ਦਾ ਸਮਾਂ ਨਹੀਂ ਹੈਗਾ। ਸੋ ਅਸੀਂ ਉੱਥੇ ਖੜ੍ਹੇ ਹੋ ਕੇ ਸਰਕਾਰ ਨੂੰ ਇੱਕ ਅਲਟੀਮੇਟਮ ਦਿੱਤਾ ਸੀ ਕਿ 72 ਘੰਟਿਆਂ ਦੇ ਵਿੱਚ ਜੇ ਤੁਸੀਂ ਮੂਰਤੀ ਦਾ ਅਨਾਵਰਨ ਨਹੀਂ ਕਰੋਗੇ ਤੇ ਫਿਰ ਪੰਜਾਬ ਦੀ ਯੁਵਾ ਸ਼ਕਤੀ ਇਹ ਕੰਮ ਆਪ ਕਰੇਗੀ ਆ ਕੇ। ਕੱਲ੍ਹ ਰਾਤ ਤੱਕ ਵੀ ਮੇਰੀ ਪ੍ਰਸ਼ਾਸਨ ਨਾਲ ਬੜੀ ਡਿਟੇਲ 'ਚ ਗੱਲ ਹੁੰਦੀ ਰਹੀ ਹੈ, ਸਾਰੇ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ ਔਰ ਸਾਰਿਆਂ ਨੂੰ ਅਸੀਂ ਬੇਨਤੀ ਕੀਤੀ ਕਿ ਤੁਸੀਂ ਡੇਟ ਟਵੀਟ ਕਰ ਦਿਓ ਤੇ ਸਾਡਾ ਜਿਹੜਾ ਧਰਨਾ ਹੈਗਾ ਉਹ ਮੋਟੋ ਅਚੀਵ ਹੋ ਜਾਏਗਾ। ਇਹਨਾਂ ਨੂੰ ਲੱਗਿਆ ਕਿ ਅਸੀਂ ਖਾਲੀ ਗੱਲਾਂ ਕਰ ਰਹੇ ਹਾਂ ਔਰ ਐਸਾ ਕੁਝ ਨਹੀਂ ਹੈ ਅਸੀਂ ਕਰ ਪਾਵਾਂਗੇ। ਇਸ ਕਰਕੇ ਅੱਜ ਵੱਡੀ ਗਿਣਤੀ ਦੇ ਵਿੱਚ ਆਪਣੇ ਪੰਜਾਬ ਤੋਂ, ਮੋਹਾਲੀ ਤੋਂ ਯੁਵਾ ਸ਼ਕਤੀ ਜਿਹੜੀ ਆ, ਦੇਖੋ, ਅਸੀਂ ਇਹ ਜਿਹੜਾ ਅੱਜ ਦਾ ਜਿਹੜਾ ਧਰਨਾ ਸੀਗਾ, ਇਹ ਅਸੀਂ ਪਾਰਟੀ ਦੇ ਪਲੇਟਫਾਰਮ ਤੇ ਨਹੀਂ, ਯੁਵਾ ਸ਼ਕਤੀ ਦੇ ਪਲੇਟਫਾਰਮ ਤੇ ਲਾਇਆ। ਤੁਹਾਨੂੰ ਇੱਥੇ ਪਾਰਟੀ ਦਾ ਕੋਈ ਵੀ ਝੰਡਾ ਡੰਡਾ ਨਹੀਂ ਦਿਖੇਗਾ, ਸਿਰਫ ਭਾਰਤ ਮਾਤਾ ਦਾ ਤਿਰੰਗਾ ਔਰ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ, ਕੀ ਕਹਿੰਦੇ ਨੇ, ਜਿਹੜਾ ਰੰਗ ਹੈਗਾ, ਬਸੰਤੀ ਰੰਗ ਹੈ, ਉਹ ਮੁੰਡਿਆਂ ਨੇ ਪਗੜੀਆਂ ਪਾ ਕੇ ਅੱਜ ਦਾ ਇਹ ਜਿਹੜਾ ਹੈਗਾ ਧਰਨੇ ਵੱਲ ਕੂਚ ਕੀਤਾ ਸੀਗਾ। ਦੇਖੀਏ, ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਿਹੜਾ ਸਰਕਾਰ ਸੋਚਦੀ ਸੀ ਕਿ ਸਾਨੂੰ ਦਬਾ ਲਏਗੀ, ਜਦੋਂ ਅਸੀਂ ਉਹਦੀ ਗਿੱਚੀ ਤੇ ਗੋਡਾ ਰੱਖਿਆ ਤੇ ਉਹ ਸਰਕਾਰ ਨੇ ਟਵੀਟ ਕਰ ਦਿੱਤਾ। ਮੇਰੀ ਰਾਤੀ ਵੀ ਐਡਮਿਨਿਸਟ੍ਰੇਸ਼ਨ ਨਾਲ ਗੱਲ ਹੋਈ, ਮੈਂ ਕਿਹਾ ਤੁਸੀਂ ਟਵੀਟ ਕਰ ਦਿਓ, ਮਸਲਾ ਖਤਮ ਹੋ ਜਾਂਦਾ। ਮੇਰੇ ਇੱਥੇ ਭਰਾ ਜਿਹੜੀ ਪ੍ਰਸ਼ਾਸਨ ਦੇ ਸਾਥੀ ਲੱਗੇ ਨੇ, ਮੈਂ ਉਹਨਾਂ ਨਾਲ ਵੀ ਹਮਦਰਦੀ ਰੱਖਦਾ। ਦੇਖੋ ਕਿੰਨੀ ਸੰਖਿਆ ਵਿੱਚ ਪੁਲਿਸ ਲੱਗੀ ਹੈ। ਆਪਾਂ ਇਹ ਪੁਲਿਸ ਲੋਕਾਂ ਵਾਸਤੇ ਵਰਤੀਏ, ਲੋਕਾਂ ਦੀ ਸਹੂਲੀਅਤ ਲਈ ਵਰਤੀਏ, ਲਾਅ ਐਂਡ ਆਰਡਰ ਲਈ ਵਰਤੀਏ। ਇਹ ਭਗਤ ਸਿੰਘ ਦੇ ਜਿਹੜੇ ਅਨੁਯਾਈ ਆ, ਉਹਨਾਂ ਦੇ ਲਈ ਵਰਤ ਰਹੇ ਨੇ। ਇਹਨਾਂ ਨੂੰ ਚਾਹੀਦਾ ਸੀਗਾ ਕਿ ਰਾਤੀ 12 ਵਜੇ ਟਵੀਟ ਕਰਦੇ, ਅਸੀਂ ਆ ਕੇ ਉੱਥੇ ਸਲੂਟ ਮਾਰਦੇ ਭਗਤ ਸਿੰਘ ਜੀ ਦੀ ਸਮਾਧ ਤੇ। ਅੱਜ ਵੀ ਅਸੀਂ ਹੁਣ ਬੇਨਤੀ ਇਹੀ ਕੀਤੀ ਕਿ ਸਾਰੀ ਸੰਖਿਆ 'ਚ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਆਏ ਨੇ, ਅਸੀਂ ਸਿਰਫ 5 ਸਾਥੀ ਉੱਤੇ ਜਾ ਕੇ ਉਹਨਾਂ ਦੇ ਅੱਗੇ ਇੱਕ ਵਾਰੀ ਸਲੂਟ ਮਾਰਨਾ ਚਾਹੁੰਦੇ ਹਾਂ। ਪਰ ਅਧਿਕਾਰੀਆਂ ਦੀ ਮਜਬੂਰੀ ਹੈ, ਸਰਕਾਰ ਦਾ ਉੱਤੋਂ ਜਦੋਂ ਡੰਡਾ ਚੱਲਦਾ ਤੇ ਉਹਨਾਂ ਨੂੰ ਸਰਕਾਰ ਦੀ ਸੁਣਨੀ ਪੈਂਦੀ ਹੈ। ਇਸ ਕਰਕੇ ਸਾਡੇ ਸ਼ੀਰਸ਼ ਨੇਤਰਤਵ ਨੂੰ ਉਹਨਾਂ ਨੇ ਇਸ ਵੇਲੇ ਉਹਨਾਂ ਦੀ ਅਰੈਸਟ ਪਾ ਕੇ ਲੈ ਕੇ ਗਏ ਨੇ। ਪਰ ਜਿਹੜਾ ਅਸੀਂ ਇੱਕ ਆਪਣੇ ਲਈ ਇੱਕ ਆਪਾਂ ਸਰਕਾਰ ਪੰਜਾਬ ਦੇ ਲੋਕਾਂ ਨੂੰ ਜਗਾਉਣ ਵਾਸਤੇ ਜਿਹੜਾ ਕੰਮ ਕੀਤਾ ਸੀਗਾ, ਉਹ ਲੋਕ ਜਾਗ ਗਏ ਨੇ। ਔਰ 4 ਤਰੀਕ ਨੂੰ ਜੋ ਪਤਾ ਲੱਗਿਆ ਕਿ ਇੱਥੋਂ ਭਗਵੰਤ ਸਿੰਘ ਜੀ ਦੀ ਮੂਰਤੀ ਦਾ ਅਨਾਵਰਨ ਹੋਏਗਾ, ਅਸੀਂ ਸਾਰੇ ਆ ਕੇ ਦੁਬਾਰਾ ਉੱਥੇ ਸਲੂਟ ਮਾਰਾਂਗੇ। ਜੈ ਹਿੰਦ।
ਸਲਾਮ ਕਰਕੇ ਜਾਏ।
ਗੱਲ ਇਹ ਹੈ ਜੀ ਕਿ ਪੰਜਾਬ ਸਰਕਾਰ ਦੀ ਇਦੋਂ ਵੱਡੀ ਨਲਾਇਕੀ ਨਹੀਂ ਹੋ ਸਕਦੀ। ਅਸੀਂ ਆਪਣੇ ਹੀਰੋ ਨੂੰ, ਸ਼ਹੀਦ ਆਜ਼ਮ ਭਗਤ ਸਿੰਘ ਨੂੰ ਸਲਾਮ ਕਰਨ ਲਈ ਜਾ ਰਹੇ ਹਾਂ, ਜਿਹੜੇ ਪਿਛਲੇ 6 ਮਹੀਨਿਆਂ ਤੋਂ ਇਹ ਉਹਦਾ ਉਦਘਾਟਨ ਨਹੀਂ ਕਰ ਸਕੇ ਉਹਦੇ ਸਟੈਚੂ ਬੁੱਤ ਦਾ। ਅਸੀਂ ਸਾਰੇ ਪੰਜਾਬ ਦੇ ਲੋਕਾਂ ਨੇ 3 ਦਿਨ ਪਹਿਲਾਂ ਇਹਨਾਂ ਨੂੰ ਦਿੱਤਾ ਸੀ ਅਲਟੀਮੇਟਮ ਕਿ ਤੁਸੀਂ ਕਰ ਲਓ, ਹੁਣ ਤੱਕ ਤਾਂ ਕੀਤਾ ਨਹੀਂ। ਜਦੋਂ ਅਸੀਂ ਆਏ, ਹੁਣ ਪੰਜਾਬ ਦੀ ਪੁਲਿਸ ਲਾਤੀ। ਇਹ ਤਾਂ ਜਨਰਲ ਡਾਇਰ ਵਾਲੀ ਗੱਲ ਆ। ਅਸੀਂ ਆਪਦੇ ਜਿਹੜਾ ਹੀਰੋ ਆ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਸਲਾਮ ਕਰਨ ਵੀ ਨਹੀਂ ਜਾ ਸਕਦੇ। ਇਹ ਸਾਡੇ ਨਾਲ ਬਹੁਤ ਵੱਡਾ ਜ਼ੁਲਮ ਆ। ਪੰਜਾਬ ਦੀ ਸਰਕਾਰ ਦਾ ਜਿਹੜਾ ਨਕਾਬ ਆ, ਉਹ ਨੰਗਾ ਹੋ ਚੁੱਕਿਆ ਕਿ ਲੋਕਾਂ ਨੂੰ ਪਤਾ ਲੱਗ ਗਿਆ ਹਰੇਕ ਬੁੱਤ ਫੇਲ ਹੋ ਚੁੱਕਿਆ।
ਆਰਾਮ।